ਜਿਸ ਵੇਲੇ ਸਰੀਰ ਦੇ ਅੰਦਰ ਕੁਝ ਗਦੂਦਾਂ ਦਾ ਆਪਰੇਸ਼ਨ ਕਰਵਾਇਆ ਉਹ ਸਾਧੂਆਂ ਨੇ, ਤੇ ਡਾਕਟਰ ਨੇ ਉਹ ਸਰੀਰ ਦੇ ਕੁਝ ਰੋਮ ਜਿਹੜੇ ਕੱਟ ਦਿੱਤੇ ਸਨ। ਬਾਅਦ ਵਿੱਚ ਪਤਾ ਲੱਗਿਆ ਉਹਨਾਂ ਮਹਾਂਪੁਰਖਾਂ ਨੂੰ ਵੀ ਰੋਮਾਂ ਨੂੰ ਕੱਟ ਕੇ ਸਭ ਕੁਝ ਕੀਤਾ ਗਿਆ, ਤੇ ਡਾਕਟਰ ਨੂੰ ਮੂੰਹ ਤੇ ਕਹਿ ਦਿੱਤਾ ਸੀ, ਕਹਿੰਦੇ ਜੇ ਰੋਮ ਕੱਟ ਕੇ ਹੀ ਸਰੀਰ ਨੂੰ ਠੀਕ ਕਰਨਾ ਸੀ ਫਿਰ ਕਿਹੜਾ ਹੋ ਜਾਵੇਗਾ। ਹੁਣ ਉੱਥੇ ਡਾਕਟਰ ਕੀ ਕਰ ਸਕਦਾ ਸਾਧ ਸੰਗਤ? ਇੱਥੇ ਵੀ ਤਿੰਨ ਤਰ੍ਹਾਂ ਦੇ ਜਿਹੜੇ ਗਿਆਨੀ ਸੱਜਣ ਹੁੰਦੇ ਦੁਨੀਆ ਵਿੱਚ, ਤਿੰਨ ਪ੍ਰਕਾਰ ਦੇ ਗਿਆਨਵਾਨ ਮੰਨੇ ਜਾਂਦੇ ਨੇ। ਇੱਕ ਹੁੰਦੇ ਨੇ ਸਰੀਰ ਦਾ ਗਿਆਨ ਰੱਖਣ ਵਾਲੇ ਡਾਕਟਰ ਬੰਦੇ, ਹਕੀਮ ਕਹਿ ਲੋ, ਵੈਦ ਕਹਿ ਲੋ, ਜਿਨ੍ਹਾਂ ਨੂੰ ਸਰੀਰ ਦੀ ਨੌਲੇਜ ਹੈ ਵੀ ਸਰੀਰ ਵਿੱਚ ਕਿਹੜਾ ਰੋਗ ਵਧਿਆ ਹੋਇਆ, ਇਹਦਾ ਇਲਾਜ ਕਿਵੇਂ ਹੋਵੇਗਾ। ਉਹਨਾਂ ਨੂੰ ਇਕੱਲੇ ਸਰੀਰ ਬਾਰੇ ਪਤਾ, ਸਰੀਰ ਦੇ ਗਿਆਨੀ ਬੰਦੇ ਨੂੰ ਕਿਸੇ ਦੇ ਮਨ ਬਾਰੇ ਨਹੀਂ ਪਤਾ ਹੈ।